ਜਿਹੜਾ ਅੱਜ ਦਾ ਫਲੈਗ ਮਾਰਚ ਹੈ, ਮਾਨਯੋਗ CP ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹ ਫਲੈਗ ਮਾਰਚ ਅਸੀਂ ਕੈਰੀ ਕਰ ਰਹੇ ਹਾਂ ਡਿਫਰੈਂਟ ਡਿਫਰੈਂਟ ਪਾਰਟਸ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵਿੱਚ। ਤੇ ਆ ਜਿਹੜਾ ਅਸੀਂ ਫਲੈਗ ਮਾਰਚ ਕਰ ਰਹੇ ਹਾਂ, ਇਲੈਕਸ਼ਨਸ ਕਰਕੇ ਅਸੀਂ ਕਰ ਰਹੇ ਹਾਂ as a confidence building measure.
Sir, Ki message ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਦੇਵਾਂਗੇ ਕਿ ਕੋਈ ਵੀ ਇਲੀਗਲ ਐਕਟੀਵਿਟੀ ਨਾ ਕਰੇ ਤੇ ਜਿਹੜੇ ਕੋਈ ਵੀ ਇਲੀਗਲ ਐਕਟੀਵਿਟੀ ਕਰੇਗਾ, ਜਿਹੜੇ ਟਾਈਪ ਦੀ ਵੀ ਉਹ ਕਰੇਗਾ, ਉਹਨੂੰ ਐਸ ਪਰ ਲਾਅ ਅਸੀਂ। ਜਿਹੜਾ ਅੱਜ ਦਾ ਫਲੈਗ ਮਾਰਚ ਹੈ, ਮਾਨਯੋਗ CP ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹ ਫਲੈਗ ਮਾਰਚ ਅਸੀਂ ਕੈਰੀ ਕਰ ਰਹੇ ਹਾਂ ਡਿਫਰੈਂਟ ਡਿਫਰੈਂਟ ਪਾਰਟਸ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵਿੱਚ। ਤੇ ਆ ਜਿਹੜਾ ਅਸੀਂ ਫਲੈਗ ਮਾਰਚ ਕਰ ਰਹੇ ਹਾਂ, ਇਲੈਕਸ਼ਨਸ ਕਰਕੇ ਅਸੀਂ ਕਰ ਰਹੇ ਹਾਂ as a confidence building measure.
Sir, Ki message ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਦੇਵਾਂਗੇ ਕਿ ਕੋਈ ਵੀ ਇਲੀਗਲ ਐਕਟੀਵਿਟੀ ਨਾ ਕਰੇ ਤੇ ਜਿਹੜੇ ਕੋਈ ਵੀ ਇਲੀਗਲ ਐਕਟੀਵਿਟੀ ਕਰੇਗਾ, ਜਿਹੜੇ ਟਾਈਪ ਦੀ ਵੀ ਉਹ ਕਰੇਗਾ, ਉਹਨੂੰ ਐਸ ਪਰ ਲਾਅ ਅਸੀਂ। ਜਿਹੜਾ ਅੱਜ ਦਾ ਫਲੈਗ ਮਾਰਚ ਹੈ, ਮਾਨਯੋਗ CP ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹ ਫਲੈਗ ਮਾਰਚ ਅਸੀਂ ਕੈਰੀ ਕਰ ਰਹੇ ਹਾਂ ਡਿਫਰੈਂਟ ਡਿਫਰੈਂਟ ਪਾਰਟਸ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵਿੱਚ। ਤੇ ਆ ਜਿਹੜਾ ਅਸੀਂ ਫਲੈਗ ਮਾਰਚ ਕਰ ਰਹੇ ਹਾਂ, ਇਲੈਕਸ਼ਨਸ ਕਰਕੇ ਅਸੀਂ ਕਰ ਰਹੇ ਹਾਂ as a confidence building measure.
Sir, Ki message ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਦੇਵਾਂਗੇ ਕਿ ਕੋਈ ਵੀ ਇਲੀਗਲ ਐਕਟੀਵਿਟੀ ਨਾ ਕਰੇ ਤੇ ਜਿਹੜੇ ਕੋਈ ਵੀ ਇਲੀਗਲ ਐਕਟੀਵਿਟੀ ਕਰੇਗਾ, ਜਿਹੜੇ ਟਾਈਪ ਦੀ ਵੀ ਉਹ ਕਰੇਗਾ, ਉਹਨੂੰ ਐਸ ਪਰ ਲਾਅ ਅਸੀਂ। ਜਿਹੜਾ ਅੱਜ ਦਾ ਫਲੈਗ ਮਾਰਚ ਹੈ, ਮਾਨਯੋਗ CP ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹ ਫਲੈਗ ਮਾਰਚ ਅਸੀਂ ਕੈਰੀ ਕਰ ਰਹੇ ਹਾਂ ਡਿਫਰੈਂਟ ਡਿਫਰੈਂਟ ਪਾਰਟਸ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵਿੱਚ। ਤੇ ਆ ਜਿਹੜਾ ਅਸੀਂ ਫਲੈਗ ਮਾਰਚ ਕਰ ਰਹੇ ਹਾਂ, ਇਲੈਕਸ਼ਨਸ ਕਰਕੇ ਅਸੀਂ ਕਰ ਰਹੇ ਹਾਂ as a confidence building measure.
Sir, Ki message ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਦੇਵਾਂਗੇ ਕਿ ਕੋਈ ਵੀ ਇਲੀਗਲ ਐਕਟੀਵਿਟੀ ਨਾ ਕਰੇ ਤੇ ਜਿਹੜੇ ਕੋਈ ਵੀ ਇਲੀਗਲ ਐਕਟੀਵਿਟੀ ਕਰੇਗਾ, ਜਿਹੜੇ ਟਾਈਪ ਦੀ ਵੀ ਉਹ ਕਰੇਗਾ, ਉਹਨੂੰ ਐਸ ਪਰ ਲਾਅ ਅਸੀਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।